ਹੈਲੋ ਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਚਾਨਣ ਕਾਹਦਾ ਕਰਾਂ? ਮੋਮਬੱਤੀ ਲਾ ਜਾ, ਮੋਮਬੱਤੀ ਲਾ ਜਾ।
ਚਾਚਾ ਟਪਾ ਦੇ।
ਉਹ ਨਹੀਂ ਕੁਛ ਵੀ ਆਉਂਦਾ ਪੁੱਤਰ ਓਏ।
ਨਹੀਂ, ਮੈਂ ਡਰ
ਆ ਲਓ, ਤੁਸੀਂ ਲਾਈਵ ਤੇ ਆਓ, ਵੇਖੋ।
ਮੈਂ ਨਹੀਂ ਆ ਉਹ ਜਣ ਵੀਡੀਓ ਪਾ ਗਈ ਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਗਾਇਸ, ਉਧਰ ਵੀ ਮੇਰੀ ਤੁਸੀਂ ਨੈਟ ਤੇ ਵੀਡੀਓ ਪਾਤੀ ਸੀ। ਮੈਂ ਅੱਜ ਤੋਂ ਬਾਅਦ ਤੁਹਾਡੇ ਲਾਈਵ ਦੇ ਵਿੱਚ ਨਹੀਂ ਆਇਆ ਕਰਨਾ। ਬਾਏ, ਟਾਟਾ।
ਜਾਓ ਪੁੱਤ, ਚਾਨਣ ਕਰਕੇ ਆ ਚਾਚੀ ਆਪਦੀ ਨੂੰ ਮੋਬਾਈਲ ਨਾਲ। ਉਹ ਵੇਖਿਆ
ਕਿੱਥੇ ਚੈਨਲ ਕਰਾਂ?
ਆ ਸਾਹਿਬ, ਆ ਲੈ ਕੇ ਜਾ ਫੋਨ ਨਾਲ ਚਾਨਣ ਕਰ ਚਾਚੀ ਨੂੰ।
ਹੁਣ
ਆ ਵੇ ਇੱਥੇ ਪਿਆ ਹੋਊਗਾ, ਵੇਖ।
ਕਿੱਥੇ?
ਵੱਡਾ ਫੋਨ ਨਹੀਂ ਤੇ ਪਾਪਾ ਨੂੰ ਪੁੱਛ ਕਿੱਥੇ ਵੱਡਾ ਫੋਨ। ਹੋਰ ਸੁਣਾਓ, ਸਭ ਠੀਕ ਠਾਕ, ਸਭ ਓਕੇ, ਫੈਮਿਲੀ ਤੁਹਾਡੀ ਸਭ ਓਕੇ ਵੀਰੇ?
ਮੈਂ ਕੋਲਡ ਕਰੀਮ ਦੇ ਦੋ ਮੈਨੂੰ ਵੇਖ ਕੇ ਤੇ
ਕੋਲਡ ਕਰੀਮ ਨਹੀਂ ਹੈਗੀ ਭਾਜੀ।
ਦੇ ਦੋ ਕੋਈ ਤਾਂ ਦੇ ਦੋ, ਹੈਗੀ ਤਾਂ ਮੈਂ ਤਾਂ ਮੈਂ ਕਿਹਾ ਮੈਂ ਚੇਤਾ ਭੁੱਲ ਗਈ, ਸੱਚੀ ਨਹੀਂ ਹੈਗੀ।
ਨਹੀਂ ਹੈਗੀ ਕੋਲਡ ਕਰੀਮ, ਹੈ ਨਹੀਂ।
ਮਾਰ ਖਾ ਨਿਗਾਹ ਕਿਤੇ, ਇੰਨੀਆਂ ਤਾਂ ਲਿਆ ਲਿਆ ਰੱਖ ਦੇ ਸਾਈਡ ਨੇ ਚੱਕ ਦਿੱਤੀਆਂ।
ਨਾ, ਹੁਣ ਨਹੀਂ ਹੈਗੀਆਂ ਭੈਣੇ।
ਹਾਏ ਵੇ, ਸਾਡਾ ਤਾਂ ਮੂੰਹ ਸਿਰ ਪਾੜ ਗਿਆ ਕਰਾਈਆਂ ਤਾਂ।
ਲੈ।
ਇੱਕ ਲੰਮੀ ਜਿਹੀ ਹੁੰਦੀ ਆ, ਇੱਕ ਗੋਲ ਜਿਹੀ ਹੁੰਦੀ ਆ।
ਨਾ ਲੰਮੀ ਤੇ ਨਾ ਗੋਲ।
ਜਾਵੇ ਪਰੇ, ਮੈਂ ਤਾਂ ਕਹਿੰਦੀ ਕਿਤੇ ਨਵੀਂ ਹੈ।
ਪਾਊਡਰ ਲਾ, ਪਾਊਡਰ। ਪਾਊਡਰ ਲਾ, ਪਾਊਡਰ।
ਮੂੰਹ ਤੇ ਪਾਊਡਰ ਲਾ ਕੇ ਸੀਮੈਂਟ ਪਾੜ ਕੇ ਮੂੰਹ ਸੀਮੈਂਟ ਦਾ।
ਫਿਰ ਕੀ ਮੂੰਹ ਤੇ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੋਰ ਸੁਣਾਓ ਵੀਰ ਜੀ, ਠੀਕ ਠਾਕ ਸਭ, ਫੈਮਿਲੀ ਤੁਹਾਡੀ ਓਕੇ? ਹਾਂਜੀ, ਕੋਈ ਨਹੀਂ, ਝੱਟ ਚਾਨਣ ਕਰ ਲਾ, ਐਡੀ ਜਲਦੀ ਫੋਨ ਖੁੰਝ ਨਹੀਂ ਚੱਲਿਆ।
ਹੋਰ ਸੁਣਾਓ, ਸਭ ਠੀਕ ਠਾਕ ਵੀਰ ਜੀ? ਹੋਰ ਕੰਮਕਾਰ ਦੱਸੋ, ਕੀ ਕੰਮਕਾਰ ਹੈ ਤੁਹਾਡਾ? ਕਿਹੜੀ ਕਿਹੜੀ ਲੋਕੇਸ਼ਨ ਹੈ ਤੁਹਾਡੀ? ਮੈਸੇਜ ਕਰਕੇ ਸੈਂਡ ਕਰੋ ਜੀ ਲੋਕੇਸ਼ਨ ਆਪਣੀ, ਕਿੱਥੋਂ ਕਿੱਥੋਂ ਜੁੜੇ ਹੋਏ ਆ ਸਾਡੇ ਨਾਲ ਤੁਸੀਂ।
ਉਹ ਬਾਹਰਲਾ ਬਲਬ ਜਗਾ ਲੈ ਵੀ ਜਿਹੜੇ ਸਾਡੇ ਨਾ। ਹੂੰ।
ਲਾ ਹਵਾ। ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ ਸਭ ਨੂੰ। ਜਿਹੜੇ ਵੀ ਮੇਰੇ ਵੀਰ ਨਵੇਂ ਜੁੜੇ ਆ ਸਟ੍ਰੀਮ ਤੇ, ਲਾਈਕ ਕਰ ਦਿਓ ਸਟ੍ਰੀਮ ਨੂੰ ਪਲੀਜ਼। ਲਾਈਕ ਕਰ ਦਿਆ ਕਰੋ ਪਲੀਜ਼ ਸਟ੍ਰੀਮ ਨੂੰ ਸਾਰੇ ਮੇਰੇ ਵੀਰ। ਸਟ੍ਰੀਮ ਨੂੰ ਲਾਈਕ ਕਰ ਦਿਆ ਕਰੋ, ਫੋਲੋ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਸਟ੍ਰੀਮ ਨੂੰ ਲਾਈਕ ਕਰ ਦਿਓ ਮੇਰੇ ਵੀਰ ਸਾਰੇ ਜਿੰਨੇ ਵੀ ਜੁੜੇ ਹੋਏ ਆ ਲਾਈਵ ਤੇ। ਅੱਠ ਜਾਣੇ ਸਟ੍ਰੀਮ ਤੇ ਜੁੜੇ, ਲਾਈਕ ਇੱਕ ਵੀ ਨਹੀਂ। ਲਾਈਕ ਕਰ ਦਿਓ ਪਲੀਜ਼ ਸਟ੍ਰੀਮ ਨੂੰ।
ਕੌਣ ਰੁਪਈਏ ਵਾਲੀ ਆ?
ਲੋਕੇਸ਼ਨ ਸੈਂਡ ਕਰੋ ਜੀ ਕਮੈਂਟ 'ਚ ਆਪਣੀ, ਕਿੱਥੋਂ ਕਿੱਥੋਂ ਜੁੜੇ ਹੋਏ ਹੋ ਤੁਸੀਂ ਸਾਡੇ ਨਾਲ ਲਾਈਵ ਤੇ।
ਜਿੰਨੇ ਜਾਣੇ ਵੀ ਸਟ੍ਰੀਮ ਤੇ ਜੁੜੇ ਆ, ਪਲੀਜ਼ ਲਾਈਕ ਕਰ ਦਿਆ ਕਰੋ ਸਟ੍ਰੀਮ ਨੂੰ। ਹੋਰ ਸੁਣਾਓ, ਸਭ ਠੀਕ ਠਾਕ? ਫੈਮਿਲੀ ਤੁਹਾਡੀ ਸਭ ਓਕੇ ਮੇਰੇ ਵੀਰ? ਕਮੈਂਟ ਕਰ ਸਕਦੇ ਹੋ ਤੁਸੀਂ, ਗੱਲਬਾਤ ਕਰੋ ਕਮੈਂਟ 'ਚ, ਪਲੀਜ਼ ਕਮੈਂਟ ਕਰ ਦਿਆ ਕਰੋ ਵੀਰ ਕੋਈ ਨਾ ਕੋਈ। ਲਾਈਵ ਸਟ੍ਰੀਮ ਤੇ ਫੇਰ ਹੀ ਬੈਠਣ ਦਾ ਫਾਇਦਾ ਹੈ ਵੀਰ, ਕੋਈ ਗੱਲਬਾਤ ਕਰੇ। ਐਵੇਂ ਕੋਈ ਗੱਲਬਾਤ ਨਹੀਂ ਕਰਨੀ ਲਾਈਵ ਸਟ੍ਰੀਮ ਤੇ ਤੇ ਫਿਰ ਬੋਰ ਜੇ ਹੋ ਜਾਂਦੇ, ਨਾਲੇ ਤੁਸੀਂ ਬੋਰ ਨਾਲੇ ਮੈਂ ਬੋਰ। ਕਮੈਂਟ ਕਰਕੇ ਕੁਛ ਵੀ ਕੋਈ ਮੇਰਾ ਵੀਰ ਪੁੱਛਣਾ ਚਾਹੁੰਦਾ ਹੈ, ਏਰੀਆ ਮੇਰਾ ਫਿਰੋਜ਼ਪੁਰ ਹੈ, ਪੁੱਛ ਸਕਦਾ ਹੈ ਮੇਰੇ ਵੀਰ। ਸਟ੍ਰੀਮ 'ਚ ਕਮੈਂਟ ਛੱਡ ਦਿਆ ਕਰੋ ਕਿਹੜੇ ਕਿਹੜੇ ਏਰੀਏ ਤੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਆ ਵੀਰ।
ਦਾਦੀ ਦਾਦੀ ਇੱਥੇ
ਹੂੰ ਅੰਦਰ ਹੀ ਹੈ ਘਰੇ।
ਦਾਦੀ ਅੰਦਰ ਤਾਂ ਨਹੀਂ।
ਕਮੈਂਟ ਕਰ ਦਿਆ ਕਰੋ ਮੇਰੇ ਵੀਰ ਸਟ੍ਰੀਮ ਤੇ, ਕੋਈ ਨਾ ਕੋਈ ਤਾਂ ਗੱਲਬਾਤ ਕਰਿਆ ਕਰੋ।
ਚਾਚਾ ਸਾਰੇ ਪਾਉਂਦੇ ਨੇ।
ਨਹੀਂ, ਲੋਲੀਪੌਪ ਨਹੀਂ ਖਾਣਾ, ਦੰਦ ਖਰਾਬ ਹੋ ਜਾਂਦੇ। ਸੁਣਿਆ ਨਹੀਂ ਫਿਰ ਇੱਕ ਵਾਰ ਰੋਟੀ ਖਾਣ ਦਾ ਟਾਈਮ ਹੁਣ ਨਹੀਂ ਲੋਲੀਪੌਪ, ਰੋਟੀ ਰੋਟੀ ਖਾ ਕੇ ਫਿਰ ਖਾਈ।
ਮੇਰੇ ਹਾਂ ਮੈਂ ਨਹੀਂ ਖਾਣਗੇ ਦੇ ਹਾਂ। ਬਾਏ ਬਾਏ ਮੇਰੇ ਚਾਚੂ ਆ ਦੇ ਉਹ ਬਣੇ ਲੋਕ
ਚਲੋ ਚਲੋ ਭੱਜ ਹੁਣ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਸਭ ਠੀਕ ਠਾਕ? ਫੈਮਿਲੀ ਤੁਹਾਡੀ ਸਭ ਓਕੇ? ਕਿਹੜੀ ਜਗ੍ਹਾ ਤੋਂ ਤੁਸੀਂ ਸਾਡੇ ਨਾਲ, ਕਿਹੜੀ ਲੋਕੇਸ਼ਨ ਤੁਹਾਡੀ?
ਅੰਦਰ ਹੀ ਪੈ ਗਿਆ।
ਸਟ੍ਰੀਮ ਨੂੰ ਲਾਈਕ ਕਰ ਦਿਆ ਕਰੋ ਜੀ। ਜਦੋਂ ਵੀ ਕੋਈ ਸਟ੍ਰੀਮ ਤੇ ਨਵਾਂ ਬੰਦਾ ਆਉਂਦਾ ਮੇਰਾ ਵੀਰ, ਸਟ੍ਰੀਮ ਨੂੰ ਲਾਈਕ ਕਰ ਦਿਆ ਕਰੋ ਪਲੀਜ਼।
ਜੀ ਟਾਟਾ ਤੇ ਟਾਟਾ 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 ਆ ਗਿਆ।
ਹੂੰ। ਇਹ ਕੀ ਆ?
ਆ ਗਿਆ।
ਇੱਕ ਪਾਰੀ ਕਰੋ ਪਹਿਲਾਂ।
ਆ ਗਿਆ, ਮੈਂ ਵੀ ਕਰਾਂ।
ਨਹੀਂ ਨਹੀਂ, ਤੂੰ ਰਹਿਣ ਦੇ ਚਾ। ਉਹਦਾ ਉਹਦੇ ਨਾਲ ਹੀ ਪਾਰੀ ਕਰਨੀ।
ਆ ਗਿਆ। ਆ ਗਿਆ।
ਪਤਾ ਨਹੀਂ।
ਆ ਗਿਆ।
ਪਤਾ ਨਹੀਂ।
ਟਾਟਾ।
ਮੈਂ ਦੇ ਦੇਣਾ ਇੱਕ, ਪਹਿਲਾਂ ਬੁੱਕਾ ਦੋ। ਇੱਕ ਬੁੱਕਾ ਦੋ।
ਦੇ। Bye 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 bye.
ਕੁੜੀ ਜਿਹੀ ਆਉਂਦੀ ਹੈ ਨਾ, ਹਨਾ?
ਹੂੰ।
ਹਰੀ
ਫੁੱਲ ਹੋ ਗਿਆ।
ਹੂੰ, ਹਰੀ ਜਿਹੀ ਆਈ।
ਕਦੋਂ ਫੁੱਲ ਹੋ ਜੇ?
ਪਤਾ ਜਰ ਲਾ।
ਲਾਲ ਆਉਣੀ ਹੈ, ਤੂੰ ਲਾਲ ਤੇ ਲਾਇਆ। ਕਦੋਂ ਦਾ ਲੱਗਾ ਚਾਰਜ?
ਉਹ ਤਾਂ ਉਹ ਛੱਡ।
ਦਾਦੀ ਕਾ ਡੈਡ।
ਚੱਲ ਇਹ ਰੱਖ ਦੇ ਫਿਰ ਤੇ ਦੂਜਾ ਲਾ ਦੇ, ਉੱਥੇ ਪਏ ਬੈੱਡਾਂ ਤੇ ਸਾਡੇ।
Come on.
ਕਹਿ ਹੈਲੋ ਫਰੈਂਡਸ, ਹੈਲੋ ਫਰੈਂਡਸ ਕਹੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਮੈਂ ਹਾਂ ਮਨਜੀਤ ਸਿੰਘ ਸਿੱਧੂ। ਤੁਸੀਂ ਦੱਸੋ, ਬਿਲੋਂਗ ਕਿੱਥੋਂ ਕਰਦੇ ਹੋ ਮੇਰੇ ਵੀਰ? ਮੈਂ ਹਾਂ ਮਨਜੋਤ ਸਿੰਘ ਸਿੱਧੂ, ਜੁੜੀ ਮੇਰੀ ਖੁੱਲੀ। ਹੈਲੋ ਜੀ, ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ? ਨਾ ਪੁੱਤ।
ਚੱਲ ਇੰਨਾ ਵੀ ਮੈਂ ਅੱਜ ਬਾਹਲੀ ਗੱਲ ਆ, ਵੀ ਕਹਿ ਦਿੰਦੇ ਵੀ ਚੱਲ ਯਾਰ ਇੱਕ ਤਾਂ ਘਰੇ ਨਾ ਕਿਸੇ ਨੂੰ ਬਿਠਾ ਨਾ, ਚਲੋ ਆਪਾਂ ਨੀ ਕਹਿੰਦੇ ਤੇਰੀ ਘਰੇ ਧੀਆਂ ਭੈਣਾਂ, ਤੁਹਾਡਾ ਵੀ ਪਰਿਵਾਰ ਆ।
ਚਾਰਜਰ।